ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਆ ਗਏ ਵੀਰਿਓ, ਦੋ ਝੋਟੀਆਂ ਸੂਈਆਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ।
ਵਧੀਆ ਵੀਰੇ, ਨਾਂ ਦੱਸੀ ਆਪਣਾ।
ਨਾਂ ਭਾਈ ਮੇਰਾ ਗੁਰਪਾਲ ਸਿੰਘ ਜੇ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਹੈਗਾ 978113 75481।
ਹਾਂਜੀ। ਠੀਕ ਹੈ ਜੀ।
ਹਾਂਜੀ।
ਤਾਂ ਅੱਜ ਵੀਰੇ ਆ ਗਈਆਂ ਝੋਟੀਆਂ ਸੋਹਣੀਆਂ ਸੁਨੱਖੀਆਂ।
ਹਾਂਜੀ ਹਾਂਜੀ, ਬਹੁਤ ਚੰਗੀਆਂ ਝੋਟੀਆਂ ਜੀ ਬਾਬਾ ਜੀ।
ਠੀਕ ਹੈ ਜੀ।
ਪਿਓਰਟੀ ਦੇ ਵਿੱਚ ਹੀ ਸਾਰੇ ਡੰਗਰ ਅੱਜ ਜਿਹੜੇ ਬਾਕੀ ਆ, ਕੋਈ ਦੇਸੀ ਪੰਨ ਨਹੀਂ, ਕੋਈ ਕੁਛ ਨਹੀਂ ਆ।
ਨਸਲ ਦੇ।
ਨਸਲ ਨਸਲ, ਹਾਂ ਹਾਂ।
ਠੀਕ ਹੈ ਜੀ।
ਇਹ ਵੀ ਝੋਟੀ ਜਿਹੜੀ ਇਹ ਵੀ ਪਿਓਰ ਪੂਰਾ ਮੋਰਾ ਦੇ ਵਿੱਚ ਆ, ਤੇ ਉਹ ਵੀ ਇਹ ਨੀਲੀ ਦੇ ਵਿੱਚ ਆ।
ਠੀਕ ਹੈ ਜੀ।
ਤੇ ਬਾਕੀ ਵੀਡੀਓ ਦੇ ਐਂਡ ਤੇ ਇੱਕ ਹੋਰ ਨਗੀਨਾ ਵਿਖਾਵਾਂਗੇ ਜਿਹੜਾ ਬੜੀ ਕੁਆਲਿਟੀ ਵਾਲਾ ਕੋਈ, ਠੀਕ ਨਹੀਂ?
ਠੀਕ ਹੈ ਜੀ। ਪਿਓਰ ਚੰਗੇ ਸੀਮਨ ਦਾ ਬੱਚਾ ਗਏ ਨੇ ਹਨਾ ਪਾਲਿਆ।
ਹਾਂਜੀ ਹਾਂਜੀ ਹਾਂਜੀ,
ਤਾਂ ਵੀਰੇ ਐਂਡ ਤੇ ਉਹ ਵਿਖਾਲਦੇ ਆ, ਚੰਗੇ ਸੀਮਨ ਦਾ ਵਾ।
ਠੀਕ।
ਤਾਂ ਤੁਹਾਨੂੰ ਝਾਤੀ ਮਰਾ ਹੀ ਦਿੰਨੇ ਆ। ਨੀਲਾ ਬੂਰਾ ਮਾਨਕੀ ਅੱਖ ਦਾ। ਤੇ ਕਿੰਨੇ ਕਿੰਨੇ ਟਾਈਮ ਦਾ ਹੈ ਜੀ ਕੱਟਾ?
ਇਹ ਭਾਈ 10 ਮਹੀਨਿਆਂ ਦਾ ਜੀ ਹਾਲੀ।
10 ਮਹੀਨਿਆਂ ਦਾ। ਚਲੋ ਇਹਦੇ ਬਾਰੇ ਦੱਸਦੇ ਫਿਰ ਐਂਡ ਤੇ, ਝੋਟੀ ਤੋਂ ਕਰੀਏ ਸ਼ੁਰੂ।
ਹਾਂਜੀ ਹਾਂਜੀ, ਇਹ 10 ਮਹੀਨਿਆਂ ਦਾ ਜੇ, ਤੇ ਇਹਦੀ ਮਾਂ ਮੇਰੇ ਖਿਆਲ ਹੋ ਗਈ ਜੇ 6 ਮਹੀਨਿਆਂ ਦੀ ਗੱਭਣ ਜੇ, ਤੇ ਮੇਰੇ ਖਿਆਲ ਵੀ 12-13 ਕਿਲੋ ਦੁੱਧ ਉਹਦੇ ਥੱਲੇ ਜਿਹੜਾ ਨਹੀਂ ਹਾਲੀ ਵੀ
ਅੱਛਾ ਜੀ,
ਹੁਣ ਵੀ ਹੈਗਾ 13।
6 ਮਹੀਨਿਆਂ ਦੀ ਗੱਭਣ ਥੱਲੇ ਵੀ।
6 ਮਹੀਨਿਆਂ ਦੀ ਗੱਭਣ ਥੱਲੇ 13 ਕਿਲੋ ਦੁੱਧ ਜੇ ਭਾਈ, 17-18 ਕਿਲੋ ਦੁੱਧ ਦਿੰਦੀ ਜੇ।
ਸੱਜਰ ਦਾ ਫਿਰ ਚੰਗਾ ਚਵਾਇਆ ਹੋਊਗਾ। ਕਿਆ ਬਾਤ ਹੈ, ਚੰਗੇ ਸੀਮਨ ਚ ਹੈ ਨਾ ਬੱਚਾ ਫਿਰ ਪਾਉਣਾ ਉਹਨੇ ਹਨਾ।
ਹਾਂਜੀ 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 ਹਾਂਜੀ,
ਤਾਂ ਵੀਰੇ ਕਰੀਏ ਸ਼ੁਰੂ, ਝੋਟੀ ਤੋਂ ਕਰ ਦਈਏ ਸ਼ੁਰੂ।
ਝੋਟੀ ਤੋਂ ਕਰ ਦੇਣੇ ਭਾਜੀ।
ਹਾਂਜੀ, ਇਹਦੇ ਬਾਰੇ ਵੀਰੇ ਦੱਸ ਦੇ ਪਹਿਲਾਂ।
ਇਹ ਭਾਜੀ ਪਹਿਲੇ ਸੂਏ ਲਈ ਤਿਆਰ ਜੇ ਝੋਟੀ, ਤੇ ਚਾਰ ਦੰਦ ਜੇ।
ਅੱਛਾ ਜੀ, ਚਾਰ ਦੰਦ,
ਹਾਂਜੀ ਹਾਂਜੀ, ਬਾਕੀ ਸੀਲ ਠੰਡੀ ਬਹੁਤ ਵਧੀਆ ਜਾਂ, ਠੀਕ ਨਹੀਂ ਗੱਲ, ਕੋਈ ਚੱਕਰ ਨਹੀਂ, ਓਕੇ ਰਿਪੋਰਟ ਜੇ। ਥਣ ਥੁਣ ਵੇਖ ਲਓ।
ਥਣ ਬਹੁਤ ਪਿਆਰਾ ਲੱਗਿਆ।
ਹਾਂ ਹਾਂ ਹਾਂ, ਤੇ ਚਾਰ ਚਾਰ ਦੰਦ
ਪਹਿਲਾ ਸੂਆ, ਚਾਰ ਦੰਦ, ਤਾਂ ਸਿੰਗ ਦੀ ਕੁਆਲਿਟੀ ਵੀ ਸੋਹਣੀ, ਲੇਵਾ ਵੀ ਬੜਾ ਸੋਹਣਾ ਬਣਦਾ ਹੁੰਦਾ। ਕਿੰਨੇ ਦਿਨ ਬਾਕੀ ਵੀਰੇ?
ਭਾਈ। ਇਹ ਹਫਤਾ ਲੈ ਜੇ, ਹਫਤੇ ਤੋਂ ਅੰਦਰ ਅੰਦਰ ਤੱਕ ਕੇਸ ਜੇ।
ਖੋਲੋ ਵੀਰੇ।
ਹਾਂ ਬੇ, ਬਾਕੀ ਇੱਕ ਦੋ ਦਿਨ ਕਦੇ ਵੱਧ ਰਹਿ ਗਈ ਨਾ ਤੇ ਕਰਮਾਂ ਵਾਲੀ ਬਣ ਜਾਊ, ਨਹੀਂ ਤੇ ਇੰਨੀਆਂ ਗੜਵੀ ਗੜਵੀ ਜਿੰਨਾ ਚੱਡਾ ਲਈ ਫਿਰਦੀਆਂ ਪਹਿਲਣਾ।
ਹਾਂਜੀ
ਤਾਂ ਵੇਖੋ ਢਿੱਲਾਂ ਢੁੱਲਾਂ ਪੂਰੀ।
ਬਿਲਕੁਲ, ਨਹੀਂ ਬਣੂ ਬਹੁਤ ਵੀਰੇ।
ਹਾਂਜੀ ਹਾਂਜੀ,
ਤੇ ਖੋਲੋ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ, ਪਹਿਲਾ ਸੂਆ ਸੂਣ ਵਾਲੀ ਆ, ਦਿਨ ਬਾਕੀ ਪਏ ਨੇ, ਪਰ ਫੇਸ ਕੁਆਲਿਟੀ ਕਿਆ ਬਾਤ ਹੈ, ਸਿੰਗ ਸੁੰਗ ਬਹੁਤ ਘੈਂਟ ਲੱਗਿਆ ਵੀਰ। ਬਾਕੀ ਤੋਰਾ ਚੈੱਕ ਕਰ ਲਓ ਝੋਟੀ ਦਾ, ਬਹੁਤ ਚੰਗੀ ਝੋਟੀ ਆ, ਥਣ ਚੰਗਾ ਵੀਰੇ ਹਨਾ ਪਹਿਲਾਂ ਦਾ ਹੀ। ਹਜੇ ਤਾਂ ਇਹਨੇ ਭਰਨਾ ਹਨਾ, ਕੋਈ ਪੁੜਿਆਂ ਤੋਂ ਨਹੀਂ ਲੱਗਦਾ ਹਜੇ, ਹਫਤਾ 10 ਦਿਨ ਤਾਂ ਲੈ ਜੂ ਹਨਾ, 10 ਦਿਨ ਲੈ ਹੀ ਜਾਣੇ ਝੋਟੀ ਨੇ,
10 ਦਿਨ ਲੈ ਹੀ ਜਾਣੇ ਭਾਜੀ, ਕਿਉਂਕਿ ਬਾਨਾ ਬਹੁਤ ਕੱਟੀਆਂ, ਢਿੱਲਾਂ ਛੱਡੀ ਜਾਂਦੀ ਨਾ ਚੱਡੇ 'ਚ।
ਬਿਲਕੁਲ ਬਣੂ ਬਹੁਤ ਹਨਾ।
ਹਾਂਜੀ, ਢਿੱਲਾ ਬਹੁਤ ਆ ਚੱਡਾ ਥੱਲੇ।
ਵੇਖੋ ਵੀਰੇ, ਬਹੁਤ ਚੰਗੀ ਝੋਟੀ ਆ, ਹੈ ਵੀਰੇ ਪਤਲੇ ਚੰਮ ਦੀ ਤਾਂ ਕੱਦ ਕਾਠ ਵਾਲੀ ਆ,
ਥਣ ਬਹੁਤ ਵਿਰਲਾਂ ਤੇ ਲੱਗਾ ਭਾਜੀ, ਵੇਖੋ ਕਿੱਥੇ ਕੰਨੀਆਂ ਦੇ ਥਣ ਲੱਗੇ ਕੱਟੀਆਂ।
ਬਿਲਕੁਲ ਬਹੁਤ ਸੋਹਣੀ ਝੋਟੀ ਆ ਵੀਰੇ,
ਬਾਕੀ ਰਵਾ ਬਹੁਤ ਚੰਗਾ, ਜਿੰਨਾ ਕੋ ਡੰਗਰ ਲਏ ਨਾ ਭਾਜੀ, ਬਹੁਤ ਡੰਗਰ ਚੰਗੇ ਉਹਨਾਂ ਕੋਲ, ਥੱਬੇ ਥੱਬੇ ਦੇ ਚੱਡੇ ਸੀ ਉਹਨਾਂ ਦੇ ਮਈਆਂ ਕੋਲ।
ਫੇਸ ਕੁਆਲਿਟੀ। ਅੱਛਾ ਜੀ, ਨਾਲੇ ਵੀਰੇ ਨਵਾਂ ਪਸ਼ੂ ਆ ਹਨਾ, ਪਹਿਲਣ ਝੋਟੀ ਆ, ਨਵਾਂ ਪਸ਼ੂ, ਕੋਈ ਵੀਰ 5 4-5 ਸੂਏ ਚੋ ਕੇ ਵੇਚ ਲੈਂਦਾ, ਕਿਉਂਕਿ ਪਸ਼ੂ ਸੋਹਣਾ ਹੋਵੇ ਹਨਾ, ਸਿੰਗ ਸੁੰਗ ਚੰਗਾ ਲੱਗਿਆ ਤਾਂ ਲੇਵਾ ਵੀ ਸੋਹਣਾ ਲੱਗਿਆ, ਥਣ ਚੰਗਾ।
ਉਹ ਵੀ ਆਂਦੇ ਵੀ ਯਾਦ ਕਰੋ ਵੀ ਝੋਟੀ ਬਣੂਗੀ। ਹਾਂਜੀ ਹਾਂਜੀ ਹਾਂਜੀ
ਤਾਂ ਕਦੋਂ ਇਹਨੇ ਹਵਾਨਾ ਭਰਨਾ ਵੀਰੇ, ਪਸਮਾ ਚ ਆਉਣਾ ਫਿਰ ਤਾਂ ਥਣ ਹੋਰ ਹੀ ਹਨਾ।
ਹਾਂਜੀ ਹਾਂਜੀ। ਹਾਂ ਹਾਂ,
ਹੋਰ ਕੱਢ ਜਾਣਾ ਜੀ।
ਤਾਂ ਸੋਹਣੀ ਝੋਟੀ ਆ, ਹੈ ਵੀ ਚਾਰੂ।
ਬਾਕੀ ਚੌਕੀ ਜੇ। ਹਾਂ, ਚਾਰ ਦੰਦ ਜੇ ਭਾਈ ਜਵਾਨ ਹੁੰਦਾ ਇਹਦਾ ਦੋ ਸੂਏ ਦੇ ਦੇਣੇ ਜਿਹਨੇ ਕਰਮ ਵਾਲੀ ਨੇ।
ਬਿਲਕੁਲ ਪਾਈ ਪਰਾਲੀ ਪਾਈ ਲੱਗਦੀ ਵੀਰੇ ਹਨਾ, ਚਾਰੂ ਆ ਹਨਾ।
ਨਹੀਂ ਉਹ ਛਿੱਗੀ ਪਰਾਲੀ ਪਰਾਲੀ ਚੱਲਣ ਦੀ ਜੇ।
ਤਾਂ ਵੀਰੇ ਝੋਟੀ ਦਾ ਮੁੱਲ ਕੀ ਕਰ ਲੈਣਾ
ਹਾਂਜੀ ਹਾਂਜੀ, ਚਿੱਟੀ ਮੁੱਲ ਤਾਂ ਕੁਲਜਿੰਦਰ ਜੀ ਭਾਵੇਂ ਮੰਨ ਲਓ 90 ਕਰ ਲਈਏ, ਜਿੰਨਾ ਕਰ ਲਈਏ ਵੇਖੀ ਜਾਣੀ ਜੇ।
ਆ? ਚਲੋ ਹਫਤਾ ਇੱਕ ਸਾਹਮਣੇ ਗਏ ਵੀਰ ਨੇ ਹਨਾ।
ਪਰ ਆਪਾਂ ਜਾਂ ਹਾਂਜੀ ਹਾਂਜੀ, ਆਪਾਂ ਤੁਹਾਨੂੰ ਅੱਗੇ ਵੀ ਆਪਣੀ ਸਮਝ ਨਾਲ ਉਹਨਾਂ ਜਿਹੜਾ ਮੁੱਲ 10-15 ਹਜ਼ਾਰ ਥੱਲੇ ਰੱਖੀਦਾ ਜੀ।
ਬਿਲਕੁਲ ਤੁਹਾਡਾ ਜਾਇਜ਼ ਹੁੰਦਾ ਰੇਟ ਜੀ।
ਹਾਂਜੀ ਹਾਂਜੀ, ਮੁੱਲ 80,000 ਜੇ ਤੇ 75,000 ਦੀ ਦੇ ਦਈਏ, ਬਸ ਦੇ ਦਾਂਗੇ ਮਹਾਰਾਜ।
ਹਾਂਜੀ, ਕਿਆ ਬਾਤ ਹੈ। 2000 ਛੱਡ ਦਿਓ, 73 ਦੀ ਝੋਟੀ। ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ ਹਨਾ,
ਹਾਂਜੀ ਹਾਂਜੀ, ਹਾਂ, ਫੋਨ ਲਾਵੇ ਮੋੜਨਾ ਨਹੀਂ, ਦੇ ਦੇਣੀ, ਦੇਣੀ ਪਹਿਲੇ ਫੋਨ ਤੇ ਹੀ ਹੈ ਫੇਰ।
ਪਹਿਲੇ ਫੋਨ ਤੇ ਹੀ।
ਹਾਂਜੀ ਹਾਂਜੀ, ਜਿਹੜਾ ਪਹਿਲਾ ਫੋਨ ਆ ਗਿਆ ਨਾ।
ਤਾਂ ਵਿਗਨੀ ਵੀਰੇ ਰੇਟ ਜਾਇਜ਼ ਆ 73,000 ਦੀ, ਕੋਈ ਵੀਰਾ 2-4 ਸੂਏ ਚ ਹੋਊਗਾ। ਵੇਖੋ ਵੀਰੇ ਪਹਿਲਣ ਝੋਟੀ ਬਹੁਤ ਸੋਹਣੀ ਕੱਦ ਕਾਠ ਵਾਲੀ, ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ ਹਾਂ, ਬਾਕੀ ਟਿੱਪੀ ਸੀ ਨਾ ਤੇ ਇਸ ਤਰ੍ਹਾਂ ਬੈਗ ਥੱਲੇ ਟਿੱਪੀ ਜੇ, ਕੋਈ ਚੱਕਰ ਨਹੀਂ ਆ। ਵੇਖੋ ਮਾੜਾ ਮੋਟਾ ਕਰਦੀ ਬਸ, ਆਵੇ ਕੋਈ ਗੱਲ ਨਹੀਂ ਤੇ ਯਾਰ।
ਸੀਲ ਆ ਹਨਾ ਵੀਰੇ, ਆ ਮੂਲੀ ਪਸ਼ੂ ਕਰਦਾ ਫਿਰ ਪਹਿਲਾਂ ਨਾ, ਤਾਂ
ਹਾਂਜੀ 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 ਹਾਂਜੀ,
ਉੱਥੇ ਨਹੀਂ ਹਿਲਦੀ, ਇੱਥੇ ਹੱਥੋਂ ਡਰਦੀ ਜੇ।
ਉਹ
ਇੱਥੇ ਚਲੋ ਮਾੜਾ।
ਉੱਥੇ ਉਹਨਾਂ ਦੇ ਜਿਹੜੇ ਬੱਚੇ ਸੀ ਨਾ, ਉਹ ਥੱਲੇ ਬਾਤੇ ਉਹਨਾਂ ਵੀ ਆਵੇ ਕੱਟੀ ਕਿੱਡੀ ਸੀਲ ਆ, ਹੱਥੋਂ
ਉੱਪਰ ਤੇ ਆ ਗਈ ਨਾ। ਹਾਂਜੀ,
ਹਾਂਜੀ
ਡਰਦੀ ਪਈ, ਸਵੇਰੇ ਆਈ ਹੈ ਜੀ।
ਕਿਆ ਬਾਤ ਹੈ, ਲੇਵਾ ਬਹੁਤ ਸੋਹਣਾ ਬਣਾਉਂਦਾ ਹੁੰਦਾ।
ਹਾਂ, ਹਾਂਜੀ ਹਾਂਜੀ
ਸਾਰਾ ਬਾਹਰ ਨੂੰ ਹੋਣਾ ਚੱਡਾ ਭਾਜੀ ਇਹਦਾ।
ਤਾਂ ਵੀਰੇ ਕਹਿੰਦਾ ਹਫਤਾ ਲੈ ਜੂ ਹਨਾ, ਹਫਤਾ 10 ਦਿਨ ਲੈ ਜੂ।
ਹਾਂਜੀ, ਲੈ ਜੂ ਹਫਤਾ ਲੈ ਜੂ।
ਤਾਂ ਹੁਣ ਵੀਰ ਕਹਿੰਦਾ 73,000 ਦੀ।
ਹਾਂਜੀ ਹਾਂਜੀ, ਬਾਕੀ ਮਾਨਤਾਨ ਕਰਦਾ ਕੋਈ ਭੈਣ ਭਰਾ ਫੋਨ ਕਰੇ, ਮੋੜਨਾ ਨਹੀਂ।
ਕਿਆ ਠੀਕ ਆ ਵੀਰੇ, ਫੋਨ ਲਾਵੇ ਮੋੜਦੇ ਨਹੀਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਦੂਜਾ ਸੂਆ ਸੂਈ ਜੇ ਭਾਜੀ, ਠੀਕ ਹੈ ਨਾ?
ਠੀਕ ਆ ਜੀ। ਦੂਜੇ ਨੰਬਰ ਤੇ ਆ ਗਈ ਝੋਟੀ ਵੀਰੇ। ਠੀਕ ਆ ਜੀ।
ਤੇ ਅਗਲੇ ਥਣ ਦੀ ਅਗਲੇ ਦੀ ਤਿਲ ਜੇ।
ਅਗਲੇ ਥਾਂ ਦੀ ਤੇਲ ਆ।
ਹਾਂਜੀ ਹਾਂਜੀ, ਉਰਲੇ ਦੀ
ਅੱਛਾ, ਉਰਲਾ ਥਾਂ ਅਗਲਾ ਤੇਲ ਆ।
ਤਿਲ ਆ। ਹਾਂਜੀ ਹਾਂਜੀ, ਹਾਂ,
ਠੀਕ ਆ ਜੀ। ਤਾਂ ਬਾਕੀ ਵੀਰੇ ਤਿੰਨਾਂ ਥਾਨਾਂ ਦਾ ਚਵਾ ਕਿਵੇਂ ਦਾ?
ਓਕੇ ਰਿਪੋਰਟ ਭਾਜੀ, ਕੋਈ ਚੱਕਰ ਨਹੀਂ ਤੇ।
ਠੀਕ ਆ ਜੀ। ਕਿੰਨਾ ਕੁ ਸਟਾਰਟਿੰਗ ਦੁੱਧ?
ਹਾਂ, ਕੋਈ ਦੁੱਧ ਭਾਜੀ ਇਹਦੇ ਥੱਲੇ ਮੰਨ ਲਓ 8 ਕਿਲੋ ਆ, 8 ਤੋਂ ਪਲੱਸ ਹੀ ਆ, ਤਾਂ ਆਪਾਂ 7 ਕਿਲੋ ਕਰਕੇ ਦੇਣੀ ਜੀ।
ਅੱਛਾ ਜੀ, ਨਹੀਂ ਠੀਕ ਆ, ਬਿਲਕੁਲ ਸੱਚਾਈ ਵੀਰੇ।
ਠੀਕ ਜੀ। ਹਾਂਜੀ ਹਾਂਜੀ, ਮੰਨ ਲਓ ਅੱਗੇ ਤੁਸੀਂ ਵੀਡੀਓ ਪਾਉਂਦੇ, ਆਪਾਂ ਕਿਲੋ ਘੱਟ ਹੀ ਦੱਸ ਕੇ ਦੇਣੀ ਆ।
ਨਾ ਬਿਲਕੁਲ ਬਿਲਕੁਲ ਸੱਚਾਈ ਆ ਵੀਰੇ।
ਹਾਂਜੀ, ਤੇ ਮਗਰ ਇਹਦੇ ਆ ਕੱਟਾ ਆ ਗਿਆ ਜੀ, ਇਹ ਵੀ ਵਿਖਾ ਦਿਓ।
ਠੀਕ ਆ ਜੀ। ਆਹ ਕੱਟਾ ਆ ਗਿਆ ਹਨਾ।
ਹਾਂਜੀ ਹਾਂਜੀ,
ਠੀਕ ਆ ਜੀ। ਆਹ ਕੱਟਾ ਮਗਰ ਆ ਗਿਆ, ਕੱਟਾ ਵੀ ਚੰਗੇ ਸੀਮਨ ਦਾ ਵੀਰੇ ਹਨਾ।
ਹਾਂ ਹਾਂਜੀ, ਬਹੁਤ ਚੰਗਾ ਜੀ ਭਾਈ।
ਠੀਕ ਆ, ਖੋਲੋ ਵੀਰੇ ਖੋਲੋ।
ਹਾਂਜੀ, ਲਓ ਜੀ।
ਤਾਂ ਵੇਖੋ ਵੀਰੇ ਤੋਰਾ ਚੈੱਕ ਕਰ ਲਓ, ਲੇਵਾ ਲੂਵਾ ਬੜਾ ਘੈਂਟ ਆ ਝੋਟੀ ਦਾ। ਪਰ ਵੀਰ ਜੀ ਨੇ ਕਿਵੇਂ ਦੱਸਤਾ ਕਿ ਇੱਕ ਥਾਂ ਤੋਂ ਤੇਲ ਆ। ਤਾਂ ਬਾਕੀ ਵੀਰ ਜੀ ਹੈ ਸਿੰਗਲ ਹੱਡੀ ਹਨਾ, ਸਿੰਗਲ ਹੱਡੀ ਦੀ ਸੋਹਣੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਨੀਲੀ ਦੀ ਇਹ ਭਾਜੀ ਆ ਕੋ ਕੁਆਲਿਟੀ ਆ ਕੋਕ ਵੇਖੋ ਬੜੀ।
ਤਾਂ ਵੀਰੇ ਕਿਆ ਬਾਤ ਹੈ ਜੀ। ਵੇਖੋ ਵੀਰੇ ਅੱਖ ਉੱਖ ਸਿੰਗ ਦੀ ਕੁਆਲਿਟੀ ਸੋਹਣੀ ਝੋਟੀ ਆ। ਚਲੋ ਇੱਕ ਥਾਂ ਤੋਂ ਤੇਲਾ, ਉਹ ਚੱਲ ਵੀਰ ਭਾਅ ਨਾ ਦੇ ਦੂ ਹਨਾ, ਰੇਟ ਜਾਇਜ਼ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਵੀਰੇ ਇਹਦਾ ਮੁੱਲ?
ਮੁੱਲ ਤੇ ਭਾਈ 65 ਕਰਦੇ ਜੇ ਤੇ 62 ਦੀ ਦੇ ਦਈਏ ਜੇ।
ਹਾਂਜੀ ਠੀਕ ਹੈ। ਹਾਂ ਨਾ 60 ਪੂਰੇ ਦੀ ਯਾਰ, 60 ਪੂਰੇ ਦੀ, ਕੋਈ ਗੱਲ ਨਹੀਂ ਜਾਣਦੇ ਹਨਾ।
ਠੀਕ ਆ ਨਾ? ਹਾਂਜੀ, ਧੱਕਾ ਹੋਇਆ ਜੀ। ਕੋਈ ਨਹੀਂ, ਤੁਸੀਂ ਕਹਿ ਤਾ ਤੁਹਾਡੀ ਨਹੀਂ ਕੁਲਜਿੰਦਰ ਜੀ ਮੋੜੀ ਦੀ ਅੱਗੇ, ਠੀਕ ਨਹੀਂ ਗੱਲ?
ਤੇ ਬਾਕੀ ਵੀਰੇ ਉਹ ਵਜਨ ਵਾਲੀ ਆ, ਭਾਰੇ ਪੱਲੇ 'ਚ ਆ।
ਹਾਂਜੀ ਹਾਂ,
ਤਾਂ ਚਲੋ ਇਹ ਆ ਕਿ ਬਾਕੀ ਵੀਰ ਜੀ ਨੇ ਕਿਵੇਂ ਇੱਕ ਥਾਂ ਤੋਂ ਦੱਸਤਾ।
ਦੱਸਤੀ ਭਾਈ, ਜਿਹੜਾ ਘੱਟ ਆ ਉਹ ਘੱਟ ਦੱਸਤਾ ਵਾ, ਬਾਕੀ ਓਕੇ ਰਿਪੋਰਟ ਆ, ਉਹ ਕਹਿ ਤਾ ਵੀ ਓਕੇ ਰਿਪੋਰਟ ਆ।
ਬਿਲਕੁਲ ਬਿਲਕੁਲ। ਤੇ ਬੱਚਾ ਵੀਰੇ ਚੰਗੇ ਸੀਮਨ ਦਾ।
ਹਾਂਜੀ ਹਾਂਜੀ, ਦੇ ਦਾਂਗੇ, ਬਾਕੀ ਮਾਨਤਾਨ ਕਰ ਦਾਂਗੇ ਯਾਰ, ਕੋਈ ਭੈਣ ਭਰਾ ਫੋਨ ਕਰੇ ਯਾਰ।
ਤਾਂ ਹਾਂ ਨਾ ਹੋ ਗਈ 60 ਦੀ, ਫੋਨ ਲਾਵੇ ਕੋਈ ਹਨਾ ਜੀ।
ਹਾਂਜੀ, ਮੋੜ ਦੇਣੀ।
ਠੀਕ ਆ ਵੀਰੇ, ਠੀਕ ਆ।
ਹਾਂ,
ਤਾਂ ਠੀਕ ਆ। ਤਾਂ ਵੀਰੇ ਆ ਗਿਆ ਗਾੜੀ ਕੱਟਾ ਆ ਗਿਆ ਨੀਲੀ ਰਾਵੀ ਚ, ਨੀਲਾ ਤੇ ਬੂਰਾ, ਮਾਨ ਕੀ ਅੱਖ ਤੇ ਟੇਢਾ ਕੱਟ, ਕਿਆ ਬਾਤ ਆ, ਪੂਰਾ ਸਿਰਾ ਹੀ ਆ ਵੀਰੇ, ਹਨਾ?
ਹਾਂਜੀ ਹਾਂਜੀ ਭਾਜੀ, ਬੂਰਾ ਬੂਰਾ। ਹਾਂਜੀ, ਹਨਾ ਹਰ ਵੈਰਾਈਟੀ ਹੈਗੀ ਆ ਕੇ।
ਬਹੁਤ ਚੰਗੇ ਸੀਮਨ ਦਾ ਬੱਚਾ ਪਾਲਿਆ ਗਿਆ ਵੀਰ ਨੇ,
ਹਾਂਜੀ, ਤੁਹਾਨੂੰ ਦੱਸਣ ਡਿਆ ਅੱਗੇ ਭਾਜੀ ਵੀ ਕਿਹਦਾ ਇਹ ਮਤਲਬ ਵੀ 6 ਮਹੀਨਿਆਂ ਦੀ ਗੱਭਣ ਥੱਲੇ 12-13 ਕਿਲੋ ਦੁੱਧ ਜਿਹੜਾ ਜੀ ਮਾਂ ਥੱਲੇ।
ਚੰਗੇ ਰਿਕਾਰਡ ਦਾ। ਅੱਛਾ, ਇਹਦੀ ਮਾਂ ਥੱਲੇ ਤੇ ਇਹਦੀ ਮਾਂ ਰਿਕਾਰਡ ਦਾ ਵੀਰੇ ਚੰਗਾ ਹੋਣਾ, ਫਿਰ ਗਾੜੀ ਬੱਚਾ ਵੀ ਤਾਂ ਹੀ ਚੰਗਾ ਪਾਇਆ, ਹਨਾ?
ਹਾਂਜੀ ਹਾਂਜੀ ਭਾਜੀ, 1.5-1.5 ਲੱਖ ਦੇ ਮਾਲੀ ਨਿਕਲਦੇ ਨੇ ਖਾਨਦਾਨ ਦੇ ਵੱਡੇ ਵੱਡੇ।
ਠੀਕ ਹੈ ਜੀ। ਇਹ ਕਿੰਨੇ ਟਾਈਮ ਦਾ ਹੁਣ?
ਇਹ 10 ਮਹੀਨਿਆਂ ਦਾ ਜੀ।
10 ਮਹੀਨਿਆਂ ਦਾ।
ਹਾਂਜੀ,
ਵੇਖੋ ਵੀਰਿਓ, ਬਹੁਤ ਚੰਗੀ ਕੁਆਲਿਟੀ ਦਾ ਬੱਚਾ, ਫੀਡ ਤੇ ਲੱਗਾ ਜੀ।
ਫੀਡ ਤੇ ਲੱਗਾ ਜੇ, ਫੀਡ ਤੇ ਲੱਗਾ ਵਾ।
ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਇਹਦਾ ਮੁੱਲ?
ਮੁੱਲ ਤੇ ਕੁਲਜਿੰਦਰ ਜੀ ਭਾਵੇਂ 30 ਕਹਿ ਦਈਏ, ਕਿਸੇ ਨੇ 30 ਦਾ ਹੀ ਫੜ ਕੇ ਲੈ ਜਾਣਾ ਜੀ, ਪਰ ਆਪਾਂ ਜਾਇਜ਼ ਜਿਹਾ ਕਰ।
ਆ ਨਸਲ ਆ ਵੀਰੇ, ਕਿੰਨਾ ਵੀਰਾਂ ਨੂੰ ਪਰਖਾ ਉਹ ਤੇ 1 ਮਿੰਟ ਤੋਂ ਪਹਿਲਾਂ ਵਿਕਣ ਵਾਲਾ, ਹਨਾ?
ਹਾਂਜੀ ਹਾਂਜੀ, 25,000 ਦਾ ਦੇ ਦਾਂਗੇ ਜੀ।
25 ਦਾ।
ਹਾਂਜੀ ਹਾਂਜੀ, ਬਾਕੀ ਤੁਸੀਂ ਦੱਸ ਦਿਓ ਜੇ ਕਰਾਉਣਾ ਮਾਨ ਤਾਨ ਤੇ, ਠੀਕ ਨਹੀਂ ਗੱਲ?
ਠੀਕ ਠੀਕ ਹੈ ਵੀਰੇ। ਪਤਾ ਕੀ ਆ, ਜੇ ਕੋਈ ਮੁੱਲ ਵੱਧ ਮੰਗਦਾ ਨਾ ਤਾਂ ਉਹਨੂੰ ਆਖੀਦਾ ਵੀਰੇ 5000 ਛੱਡ, 3 ਛੱਡ, ਹਨਾ?
ਹਾਂ ਹਾਂਜੀ ਹਾਂਜੀ
ਹੁਣ ਆਹ ਕਿਹੜੇ ਵੀਰ ਨੂੰ ਇਹ ਬਰੀਡ ਦਾ ਪਤਾ ਨਾ, 50,000 ਦਾ ਮਹਿੰਗਾ ਨਹੀਂ ਆ।
ਹਾਂਜੀ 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 ਹਾਂ,
ਪਤਾ ਕੀ ਕਿੱਥੇ ਗੱਲ ਸਹੀ ਹੈ ਵੀਰੇ? ਸਹੀ ਆ। ਹੁਣ ਤੂੰ 25 ਗਿਆ ਨਾ, ਮਾਨਤਾਨ 1000 ਕਰਦੇ, 24 ਦਾ ਕਰਦੇ ਵੀਰੇ।
ਕੋਈ ਗੱਲ ਨਹੀਂ, ਦੇ ਦਾਂਗੇ ਜੀ।
ਠੀਕ ਆ।
ਹਾਂਜੀ, ਲਓ ਜੀ, ਖੋਲ ਦੇ ਮਗੇ।
ਤਾਂ ਖੋਲ ਵੀਰੇ ਮਾੜਾ ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ, ਚੰਗੇ ਸੀਮਨ 'ਚ ਬੱਚਾ ਆ, ਕੱਟਾ ਆ, ਨੀਲਾ ਬੂਰਾ, ਮਾਨਕੀ ਅੱਖ, ਤੇ ਹਜੇ ਵੀਰੇ 10 ਮਹੀਨਿਆਂ ਦਾ ਵਾ ਬੱਚਾ।
ਹਾਂਜੀ ਹਾਂਜੀ ਹਾਂ ਆਹੋ ਆਹੋ।
ਬਹੁਤ ਚੰਗਾ ਬੱਚਾ। ਬਾਕੀ ਫੀਡ ਤੇ ਲੱਗਿਆ ਕਹਿੰਦੇ, ਹਨਾ?
ਹਾਂਜੀ ਹਾਂਜੀ
ਠੀਕ ਹੈ।
ਓਏ ਉਹਨਾਂ ਤਾਂ ਵੇਚਿਆ, ਵੇਚਣ ਵਾਲੀ ਹੁੰਦਾ ਤੇ ਮਹੀਂ ਨੂੰ ਨਹੀਂ ਖੜਾ ਛੱਡਦਾ, ਮਹੀਂ ਚੋਈ ਜਾਂਦਾ, ਚੁੰਗੀ ਜਾਂਦਾ ਉਹਨਾਂ ਦੀ।
ਅੱਛਾ ਅੱਛਾ ਜੀ। ਅੱਛਾ ਅੱਛਾ ਅੱਛਾ, ਇੱਕ ਹੀ ਮੱਝ ਹੈ।
ਉਹਨਾਂ ਕੋਲ ਇੱਕੋ ਹੀ ਮੱਝ ਹੈ। ਹਾਂਜੀ, ਤੋ ਆਂਦੇ ਵੀ ਇਹ ਦੁੱਧ ਇਹੋ ਪੀਂਦਾ ਤੇ ਅਸੀਂ ਰਹਿ ਜਾਂਦੇ ਲਾਗੇ ਮੈਂ ਤੇ ਬੱਧਾ ਹੁੰਦਾ।
ਠੀਕ ਠੀਕ ਹੈ, ਠੀਕ ਹੈ। ਹਾਂ ਤਾਂ ਵੇਖੋ ਵੀਰੋ, ਬੜੇ ਚੰਗੇ ਸੀਮਨ ਦਾ ਬੱਚਾ, 24,000 ਦਾ ਵੀਰ ਕਹਿੰਦਾ ਹੋ ਜੂ। ਤਾਂ ਤਿੰਨ ਹੀ ਪਸ਼ੂ ਆ ਗਏ, ਹਨਾ ਵੀਰੇ?
ਹਾਂਜੀ।
ਤਿੰਨ ਪਸ਼ੂ ਆ ਗਏ। ਤਾਂ ਵੀਰੋ ਰੇਟ ਵੀਰ ਦੇ ਜਾਇਜ਼ ਆ, ਬਾਕੀ ਵੀਰ ਨੂੰ ਫੋਨ ਲਾ ਲਿਓ। ਪਹਿਲੇ ਸੂਏ ਝੋਟੀ ਵੀ ਚੰਗੀ ਆ। ਤਾਂ ਬਾਕੀ ਇਹੀ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ। ਬਾਕੀ ਰੇਟ ਵੀਰ ਦੇ ਜਾਇਜ਼ ਹੁੰਦੇ ਵੀਰੋ, ਫੋਨ ਜ਼ਰੂਰ ਲਾ ਲਿਓ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਿਓ।
ਭਾਈ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ ਹਾਂਜੀ
ਫੋਨ ਨੰਬਰ ਹੈਗਾ 978137 75481 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ ਜੀ।